ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਨਵੇਂ ਵੀਡੀਓ ਵਿੱਚ। ਤੇ ਅੱਜ ਅਸੀਂ ਗੱਲ ਕਰਾਂਗੇ ਜਿਹੜੀ ਯਾਤਰਾ ਸੀ ਸਾਡੀ ਸ਼੍ਰੀ ਹੇਮਕੁੰਟ ਸਾਹਿਬ ਦੀ, ਉਹਦੇ ਬਾਰੇ। ਯਾਤਰਾ ਬਹੁਤ ਵਧੀਆ ਰਹੀ ਜੀ। ਇੱਥੋਂ ਅਸੀਂ ਪਹਿਲਾਂ ਪੌਂਟਾ ਸਾਹਿਬ ਗਏ, ਪੌਂਟਾ ਸਾਹਿਬ ਤੋਂ ਫਿਰ ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਫਿਰ ਅੱਗੇ ਅਸੀਂ ਗੋਬਿੰਦ ਘਾਟ ਤੋਂ, ਗੋਬਿੰਦ ਘਾਟ ਤੋਂ ਫਿਰ ਗੋਬਿੰਦ ਧਾਮ, ਫਿਰ ਫਾਈਨਲੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕੀਤੇ ਆ। ਬਹੁਤ ਵਧੀਆ ਲੱਗਿਆ। ਤੇ ਇਹਦੇ ਵਿੱਚ ਦੋਸਤੋ ਜਿਹੜੀਆਂ ਜ਼ਰੂਰੀ ਗੱਲਾਂ ਨੇ, ਉਹ ਇਹ ਹੈਗੀਆਂ ਕਿ ਜਿੱਦਾਂ ਤੁਸੀਂ ਰਜਿਸਟ੍ਰੇਸ਼ਨ ਕਰਾ ਕੇ ਆਓ, ਕਿਤੇ ਵੀ ਜਿਹੜੀ ਆ ਚੈਕਿੰਗ ਜਿਹੜੀ ਆ ਉਹ ਹੋ ਸਕਦੀ ਆ। ਜ਼ਿਆਦਾਤਰ ਜਿਹੜੀ ਚੈਕਿੰਗ ਆ ਉਹ ਚਾਰ ਧਾਮਾਂ ਦੀ ਕਰਦੇ ਆ, ਤੇ ਜਿੱਦਾਂ ਬਦਰੀਨਾਥ, ਗੰਗੋਤਰੀ, ਜਿੱਧਰ ਇਹ ਸੰਗਤ ਜਾਂਦੀ ਆ, ਉਹਨਾਂ ਦੀ ਜ਼ਿਆਦਾ ਚੈਕਿੰਗ ਹੁੰਦੀ ਆ। ਉਹਨਾਂ ਦਾ ਇੱਕ ਪਾਸ ਵੀ ਬਣਦਾ, ਉਹਨੂੰ ਪੀ ਪਾਸ ਕਿਹਾ ਜਾਂਦਾ। ਤੇ ਹੇਮਕੁੰਟ ਸਾਹਿਬ ਦੀ ਵੀ ਜਿਹੜੀ ਰਜਿਸਟ੍ਰੇਸ਼ਨ ਹੈ, ਤੁਸੀਂ ਜ਼ਰੂਰ ਕਰਾਉਣੀ ਆ। ਰਸਤੇ ਵਿੱਚ ਚੈਕਿੰਗ ਹੁੰਦੀ ਹੈ, ਚੈਕਿੰਗ ਕਰਦੇ ਨੇ, ਪੁੱਛਗਿੱਛ ਕਰਦੇ ਨੇ। ਤੇ ਇਹਦੇ ਵਿੱਚ ਬਾਕੀ ਜਿਹੜੀਆਂ ਗੱਲਾਂ ਆਪਾਂ ਕਰਦੇ ਹਾਂ ਕਿ ਮੇਨ ਜਿਹੜਾ ਕਾਰਨ ਸੀਗਾ, ਉਹ ਇਹ ਸੀਗਾ ਕਿ ਜਿਹੜੀਆਂ ਹੇਮਕੁੰਟ ਸਾਹਿਬ ਡੈਥ ਹੋ ਰਹੀਆਂ ਨੇ, ਉਹ ਕਿਉਂ ਹੋ ਰਹੀਆਂ ਨੇ? ਪ੍ਰਸ਼ਾਸਨ ਇਹਦੇ ਬਾਰੇ ਦੱਸਦਾ ਕੁਛ ਨਹੀਂਗਾ। ਤਕਰੀਬਨ ਉੱਥੋਂ ਮੈਂ ਲੋਕਲ ਲੋਕਾਂ ਨੂੰ ਪੁੱਛਿਆ ਸੀਗਾ ਤੇ ਉਹਨਾਂ ਦਾ ਕਹਿਣ ਦੇ ਮੁਤਾਬਕ ਡੇਲੀ ਜਿਹੜੀਆਂ ਇੱਕ ਜਾਂ ਦੋ ਡੈਥ ਜਿਹੜੀ ਆ ਉਹ ਜ਼ਰੂਰ ਹੁੰਦੀ ਆ, ਜਿਹੜੇ ਲੋਕ ਯਾਤਰਾ ਕਰਨ ਆਉਂਦੇ ਨੇ। ਇਹਦੇ ਵਿੱਚ ਪਹਿਲਾਂ ਸੰਗਤ ਨੂੰ ਆਪਣਾ ਖਿਆਲ ਰੱਖਣਾ ਚਾਹੀਦਾ। ਜਿਵੇਂ ਤੁਸੀਂ ਜਾਣਾ ਆ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ, ਤੁਹਾਨੂੰ ਪਤਾ ਕਿ ਜਿਹੜੀ ਚੜ੍ਹਾਈ ਆ ਬਹੁਤ ਤਿੱਖੀ ਚੜ੍ਹਾਈ ਆ। ਗੋਬਿੰਦ ਧਾਮ ਤੱਕ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਕਦੀ ਚੜ੍ਹਾਈ ਆ, ਕਦੀ ਨਿਚਾਈ ਆ, ਬਹੁਤੀ ਇੰਨੀ ਜ਼ਿਆਦਾ ਚੜ੍ਹਾਈ ਹੁੰਦੀ ਵੀ ਨਹੀਂ। ਤੇ ਜਿਹੜੀ ਗੋਬਿੰਦ ਧਾਮ ਤੋਂ ਲੈ ਕੇ ਹੇਮਕੁੰਟ ਸਾਹਿਬ ਦੀ ਚੜ੍ਹਾਈ ਆ, ਉਹ ਤਿੱਖੀ ਚੜ੍ਹਾਈ ਆ, ਪੂਰੀ ਬਿਲਕੁਲ ਸਿੱਧੀ ਚੜ੍ਹਾਈ ਆ। ਉਹਦੇ ਵਾਸਤੇ ਜਿਹੜਾ ਸਟੈਮਿਨਾ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ। ਤੇ ਮੈਂ ਤਾਂ ਇਹੀ ਕਹੂੰਗਾ ਕਿ ਜੇ ਕਿਸੇ ਨੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਆ, ਤਾਂ ਉਹਨੂੰ ਘੱਟੋ ਘੱਟ ਵੀ 15-20 ਦਿਨ ਪਹਿਲਾਂ ਪ੍ਰੋਪਰ ਸੈਰ ਜਿਹੜੀ ਆ ਉਹ ਕਰਨੀ ਜ਼ਰੂਰੀ ਆ। ਘੱਟੋ ਘੱਟ 10,000 ਸਟੈਪ ਜਿਹੜੇ ਡੇਲੀ ਵਾਕ ਕਰੇ, ਇੱਕ ਸਟੈਮਿਨਾ ਬਣਦਾ ਤੁਹਾਡਾ। ਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਤੇ ਇੱਕ ਉਹਦੇ ਨਾਲ ਨਾਲ ਜੇ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਜਾਂ ਬਲੱਡ ਪ੍ਰੈਸ਼ਰ ਵੱਧਦਾ, ਤੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਜਾਣਾ ਚਾਹੀਦਾ ਆ, ਵਾਕ ਕਰਕੇ ਨਾ ਜਾਣ। ਉਹ ਘੋੜਿਆਂ ਤੇ ਚੱਲ ਜਾਣ, ਕਾਂਡੀਆਂ ਤੇ ਚੱਲ ਜਾਣ, ਇੱਕ ਹੋਰ ਉੱਥੇ ਪਾਲਕੀ ਟਾਈਪ ਚੱਲਦਾ, ਉਹਦੇ ਤੇ ਜਾ ਸਕਦੇ ਆ ਜੇ, ਕਿਉਂਕਿ ਉੱਥੇ ਆਕਸੀਜਨ ਦੀ ਪ੍ਰੋਬਲਮ ਜਿਹੜੀ ਆ ਉਹ ਬਹੁਤ ਜ਼ਿਆਦਾ ਹੁੰਦੀ ਆ। ਤੇ ਜਿਵੇਂ ਮੇਰੇ ਸਾਹਮਣੇ ਹੀ ਇੱਕ ਡੈਥ ਹੋਈ ਸੀਗੀ, ਮੁੰਡਾ ਤਰਨ ਤਾਰਨ ਤੋਂ ਸੀਗਾ, ਪੱਟੀ ਦਾ, ਕਿਉਂਕਿ ਮੈਂ ਵੀ 12 ਨੂੰ ਗਏ, ਅਸੀਂ ਵੀ 12 ਨੂੰ ਗਏ ਸੀਗੇ। ਤਕਰੀਬਨ ਅਸੀਂ ਇਕੱਠਿਆਂ ਨੇ ਹੀ ਮਤਲਬ ਉੱਪਰ ਦਰਸ਼ਨਾਂ ਵਾਸਤੇ ਵੀ ਗਏ ਸੀਗੇ। ਤੇ ਅਸੀਂ ਗੋਬਿੰਦ ਧਾਮ ਤੋਂ ਜਿਵੇਂ ਆਕਸੀਜਨ ਲਈ ਹੋਈ ਸੀਗੀ, ਤੇ ਪੌੜੀਆਂ ਦੇ ਕੋਲ ਆ ਕੇ ਉਹ ਬਾਈ ਦੀ ਆਕਸੀਜਨ ਜਿਹੜੀ ਆ ਘਟੀ ਆ। ਤੇ ਆਕਸੀਜਨ ਜਦੋਂ ਘਟ ਗਈ ਤੇ ਉਹਨੂੰ ਅਸੀਂ ਆਕਸੀਜਨ ਵੀ ਦਿੱਤੀ, ਚਲੋ ਥੱਲੇ ਵੀ ਚਲਾ ਗਿਆ। ਥੱਲੇ ਜਾ ਕੇ ਗੋਬਿੰਦ ਧਾਮ ਜਾ ਕੇ ਉਹਦੀ ਜਿਹੜੀ ਆ ਉਹ ਡੈਥ ਹੋਈ ਆ। ਕਿਉਂਕਿ ਜਦੋਂ ਕਿਸੇ ਨੂੰ ਪ੍ਰੋਬਲਮ ਆਉਣੀ ਆ, ਉਹਨੂੰ ਰਸਤੇ 'ਚ ਆਉਣੀ ਆ, ਉਹਨੂੰ ਗੁਰਦੁਆਰਾ ਸਾਹਿਬ ਨਹੀਂ ਪ੍ਰੋਬਲਮ ਆਉਣੀ। ਤਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਇਹ ਜ਼ਰੂਰੀ ਬੇਨਤੀ ਆ ਕਿ ਤੁਹਾਨੂੰ ਰਸਤੇ ਵਿੱਚ ਮੈਡੀਕਲ ਕੈਂਪ ਜਿਹੜੇ ਆ ਉਹ ਜ਼ਰੂਰ ਰੱਖਣੇ ਚਾਹੀਦੇ ਆ, ਖਾਸ ਕਰਕੇ ਜਿੱਥੋਂ ਪੌੜੀਆਂ ਸਟਾਰਟ ਹੁੰਦੀਆਂ ਨੇ ਜਾਂ ਦੂਸਰੇ ਰਸਤੇ ਨੇ ਜਾਂ ਗਲੇਸ਼ੀਅਰ ਨੇ, ਹਨਾ। 6 ਕਿਲੋਮੀਟਰ ਦੀ ਚੜ੍ਹਾਈ ਆ, 1.5-1.5 ਕਿਲੋਮੀਟਰ ਬਾਅਦ ਵੀ ਤੁਸੀਂ ਜੇ ਦੋ ਤਿੰਨ ਮੈਡੀਕਲ ਕੈਂਪ ਰੱਖ ਲਓਗੇ, ਕੋਈ ਬਹੁਤੀ ਜ਼ਿਆਦਾ ਉਹ ਵੱਡੀ ਗੱਲ ਨਹੀਂ ਹੈਗੀ ਗੁਰਦੁਆਰਾ ਸਾਹਿਬ ਦੀ ਕਮੇਟੀ ਵਾਸਤੇ। ਤੇ ਜਿਵੇਂ ਹੀ ਆਪਾਂ ਮਤਲਬ ਥੱਲਿਓਂ ਗੋਬਿੰਦ ਘਾਟ ਤੋਂ ਅਸੀਂ ਆਉਂਦੇ ਆ, ਕੋਈ ਮੈਡੀਕਲ ਕੈਂਪ ਨਹੀਂ ਆ। ਰਸਤੇ ਵਿੱਚ ਇੱਕ ਕਿਸੇ ਸੰਗਤ ਵੱਲੋਂ ਕੈਂਪ ਲਾਇਆ ਗਿਆ, ਪਿਛਲੇ 18 ਸਾਲਾਂ ਤੋਂ ਲਾ ਰਹੇ ਨੇ। ਉਹਦੇ ਵਿੱਚ ਵੀ ਨਾਰਮਲੀ ਬਸ ਛੋਟੀਆਂ ਮੋਟੀਆਂ ਦਵਾਈਆਂ ਹੀ ਦੇ ਰਹੇ ਨੇ। ਪ੍ਰੋਪਰ ਜੇ ਆਪਾਂ ਡਾਕਟਰ ਦੀ ਗੱਲ ਕਰੀਏ, ਉਹ ਕਿਤੇ ਵੀ ਨਹੀਂ ਹੈਗਾ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਜਾਂ ਗੋਬਿੰਦ ਘਾਟ ਤੁਹਾਨੂੰ ਗੁਰਦੁਆਰਾ ਸਾਹਿਬ ਮਿਲਣਗੇ ਜਾਂ ਗੋਬਿੰਦ ਧਾਮ। ਤੇ ਜਿਹੜੀ ਪ੍ਰੋਬਲਮ ਆਉਂਦੀ ਉਹ ਰਸਤੇ 'ਚ ਆਉਂਦੀ ਆ। ਰਸਤੇ ਦੇ ਵਿੱਚ ਜ਼ਰੂਰ ਜਿਹੜਾ ਆ ਉਹ ਇਹਨਾਂ ਨੂੰ, ਕਮੇਟੀ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਉਸ ਤੋਂ ਬਾਅਦ ਜੋ ਮੈਂ ਦੇਖਿਆ ਕਿ ਜਿਵੇਂ ਉਹ ਬਾਈ ਦੀ ਡੈਥ ਹੋ ਗਈ ਤੇ ਉਹਨੂੰ ਲੈ ਕੇ ਗਏ ਆਪਣਾ, ਪਹਿਲਾਂ ਕਾਂਡੀ ਤੇ ਉਹਨੂੰ ਥੱਲੇ ਲੈ ਕੇ ਆਏ। ਥੱਲੇ ਲੈ ਕੇ ਆਉਣ ਤੋਂ ਬਾਅਦ ਉਹਨੂੰ ਬਾਈ ਨੂੰ ਲੈ ਕੇ ਗਏ ਉੱਥੇ ਹੈਲੀਪੈਡ। ਉਹਦੇ ਨਾਲ ਜਿਹੜੇ ਦੋ ਤਿੰਨ ਮੁੰਡੇ ਸੀ, ਉਹ ਵੈਸੇ ਵਿਚਾਰੇ ਘਬਰਾਏ ਹੋਏ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਕਿਵੇਂ ਕੀ ਕਰਨਾ ਚਾਹੀਦਾ ਔਰ ਨਾ ਹੀ ਕਿਸੇ ਨੇ ਉਹਨਾਂ ਨੂੰ ਦੱਸਿਆ, ਕਿਉਂਕਿ ਜਿਹੜੇ ਉੱਥੇ ਰਹਿੰਦੇ ਨੇ, ਕਮੇਟੀ ਦੇ ਵਿੱਚ ਨੇ ਬੰਦੇ ਨੇ, ਗੁਰਦੁਆਰਾ ਸਾਹਿਬ ਜਿਹੜੇ ਪ੍ਰਬੰਧਕ ਨੇ, ਉਹਨਾਂ ਨੂੰ ਦੱਸਣਾ ਚਾਹੀਦਾ, ਇਹ ਚੀਜ਼ ਹੈਂਡਲ ਕਰਨੀ ਚਾਹੀਦੀ ਕਿ ਭਾਈ ਇੱਥੇ ਤੁਹਾਨੂੰ ਇੰਨਾ ਟਾਈਮ ਲੱਗਣਾ ਆ, ਇਹ ਪੁਲਿਸ ਕੇਸ ਹੈਗਾ, ਪੁਲਿਸ ਆਪਣੀ ਵੈਰੀਫਿਕੇਸ਼ਨ ਕਰੇਗੀ, ਫਿਰ ਜਿਹੜੀ ਆ ਡੈੱਡ ਬੋਡੀ ਜਿਹੜੀ ਆ ਉਹ ਥੱਲੇ ਜਾਣ ਦਿੱਤੀ ਜਾਏਗੀ। ਕਿਉਂਕਿ ਹੈਲੀਪੈਡ ਉਹ ਲੈ ਕੇ ਆਏ, ਬਾਅਦ ਵਿੱਚ ਉਹ ਪਾਲਕੀ ਦੇ ਵਿੱਚ ਹੈਲੀਪੈਡ ਲੈ ਕੇ ਆਏ। ਹੈਲੀਪੈਡ ਵਾਲਿਆਂ ਨੇ ਬਿਲਕੁਲ ਮਨ੍ਹਾ ਕਰ ਦਿੱਤਾ ਕਿ ਜਿਹੜੀ ਡੈੱਡ ਬੋਡੀ ਆ ਅਸੀਂ ਚੌਪਰ ਵਿੱਚ, ਹੈਲੀਕਾਪਟਰ ਵਿੱਚ ਨਹੀਂ ਭੇਜ ਸਕਦੇ, ਕਿਉਂਕਿ ਉਹਦੇ ਅੱਡ ਜਿਹੜੇ ਆ ਪ੍ਰੋਸੀਜਰ ਹੁੰਦੇ ਨੇ। ਕਿਉਂਕਿ ਕਹਿੰਦਾ ਕਿ 2 ਦਿਨ ਅਸੀਂ ਰਾਈਡ ਹੀ ਨਹੀਂ ਕਰ ਪਾਵਾਂਗੇ, ਸਾਨੂੰ ਸਾਰਾ ਇਹ ਹੈਲੀਕਾਪਟਰ ਜਿਹੜਾ ਆ ਉਹ ਸਟਰਲਾਈਜ਼ ਕਰਨਾ ਪਏਗਾ, ਹਨਾ। ਉਹਨਾਂ ਦੇ ਇੱਕ ਆਪਣਾ ਉਹ ਸਿਸਟਮ ਹੈਗਾ, ਬਟ ਉਹਨਾਂ ਵਿਚਾਰਿਆਂ ਨੂੰ ਕਿਸੇ ਗੱਲ ਦਾ ਕੋਈ ਮਤਲਬ ਪਤਾ ਹੀ ਨਹੀਂ ਸੀ। ਚਲੋ ਪਤਾ ਤੇ ਉਹਨਾਂ ਨੂੰ ਕੀ ਹੋਣਾ ਆ, ਕਿਉਂਕਿ ਉਹਨਾਂ ਨਾਲ ਕਿਹੜਾ ਇਦਾਂ ਦੀਆਂ ਚੀਜ਼ਾਂ ਰੋਜ਼ ਹੁੰਦੀਆਂ, ਬਟ ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਆ, ਉਹਨਾਂ ਨੂੰ ਤਾਂ ਇਹ ਚੀਜ਼ਾਂ ਦਾ ਪਤਾ ਹੈ ਨਾ। ਫਿਰ ਤੁਹਾਨੂੰ ਪਤਾ ਆ ਕਿ ਇਦਾਂ ਦੀਆਂ ਪ੍ਰੋਬਲਮਸ ਆਉਂਦੀਆਂ, ਡੈਥ ਹੁੰਦੀ ਆ, ਠੀਕ ਹੈ। ਤੁਹਾਡਾ ਇੰਨਾ ਕੁ ਮਤਲਬ ਇਹ ਚੀਜ਼ ਜ਼ਰੂਰੀ ਆ ਕਿ ਉੱਥੇ ਕੋਈ ਮੁਰਦਾ ਘਰ ਬਣਾਇਆ ਜਾਵੇ? ਮਤਲਬ ਜਿਹੜੀਆਂ ਡੈੱਡ ਬੋਡੀ ਦੀਆਂ ਖੱਜਲ ਖੁਆਰੀ ਹੋ ਰਹੀ ਆ, ਉਹ ਬਾਈ ਨੂੰ ਬਾਅਦ ਵਿੱਚ ਪਾਲਕੀ ਵਾਲੇ ਜਿਹੜੇ ਆ ਉਹਨਾਂ ਨੂੰ ਮਤਲਬ ਆਪਣੇ ਪੈਸਿਆਂ ਨਾਲ, ਉਹਨਾਂ ਨੇ ਆਪਣੇ ਪੈਸੇ ਲਏ, ਡੈੱਡ ਬੋਡੀ ਜਿਹੜੀ ਆ ਉਹ ਚੱਕ ਕੇ ਥੱਲੇ ਰੱਖ ਦਿੱਤੀ ਹੈਲੀਪੈਡ ਦੇ ਕੋਲ।
ਇਹ ਬਾਈ ਪੱਟੀ ਦਾ ਸੀਗਾ ਤੇ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਮੇਰੇ ਸਾਹਮਣੇ ਮੇਰੇ ਦੇਖੀ ਗੱਲ ਆ ਇਹ। ਤੇ ਉਸ ਤੋਂ ਬਾਅਦ ਮੇਰੇ ਖਿਆਲ ਨਾਲ 3, 4, 5 ਘੰਟੇ ਡੈੱਡ ਬੋਡੀ ਜਿਹੜੀ ਆ ਉੱਥੇ ਥੱਲੇ ਪਈ ਰਹੀ ਗਰਾਊਂਡ ਦੇ ਉੱਪਰ। ਕੋਈ ਮਤਲਬ ਉੱਥੇ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕੋਈ ਕੁਛ ਨਹੀਂ, ਜਾਂ ਜਿਹੜੇ ਉੱਥੇ ਸੰਗਤ ਸੀ ਜਾਂ ਜਿਹੜੇ ਉਹਨਾਂ ਦੇ ਨਾਲ ਮੁੰਡੇ ਸੀ, ਉਹਨਾਂ ਨੇ ਨਾਲ ਕਿਵੇਂ ਕਿਵੇਂ ਡੈੱਡ ਬੋਡੀ ਥੱਲੇ ਲੈ ਕੇ ਆਂਦੀ ਜਾਂ ਉਹ ਫੈਮਿਲੀ ਜਾਣਦੀ ਆ, ਹਨਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਆ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ। ਤਾਂ ਸੰਗਤ ਨੂੰ ਇਹ ਖਿਆਲ ਰੱਖਣਾ ਚਾਹੀਦਾ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਤੁਹਾਨੂੰ ਕੋਈ ਬਲੱਡ ਦੀ ਪ੍ਰੈਸ਼ਰ ਦੀ ਪ੍ਰੋਬਲਮ ਆ ਜਾਂ ਤੁਹਾਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਜਾਂ ਤੁਹਾਨੂੰ ਕੋਈ ਹੋਰ, ਤਾਂ ਤੁਸੀਂ ਵਾਕ ਵਾਲਾ ਸਿਸਟਮ ਜਿਹੜਾ ਆ ਉਹ ਨਾ ਰੱਖੋ। ਬਹੁਤੇ ਲੋਕਾਂ ਦਾ ਇਹ ਹੁੰਦਾ ਕਿ ਮੈਂ ਤਾਂ ਤੁਰ ਕੇ ਹੀ ਜਾਣਾ, ਹਨਾ। ਜੇ ਤੁਹਾਨੂੰ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਪਹਿਲੀ ਗੱਲ ਜਾਓ ਹੀ ਨਾ। ਜੇ ਜਾਣਾ ਵੀ ਆ ਉੱਥੇ ਤੁਸੀਂ ਘੋੜੇ ਲੈ ਲਓ, ਉਸ ਤੋਂ ਬਾਅਦ ਤੁਸੀਂ ਉਹ ਪਾਲਕੀ ਲੈ ਲਓ, ਜਿਹੜੇ ਆਰਾਮ ਨਾਲ ਉੱਪਰ ਜਾ ਸਕਦੇ, ਤੁਹਾਨੂੰ ਨਾ ਸਰੀਰ ਤੁਹਾਡਾ ਥੱਕੇ, ਨਾ ਤੁਹਾਨੂੰ ਕੋਈ ਪ੍ਰੋਬਲਮ ਹੋਵੇ। ਆਕਸੀਜਨ ਜ਼ਰੂਰ ਘਟਦੀ ਆ ਉੱਥੇ ਜਾ ਕੇ। ਜਿਨ੍ਹਾਂ ਲੋਕਾਂ ਦੇ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਨੱਕ ਦਾ ਮਾਸ ਵਧਿਆ ਹੁੰਦਾ, ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਜਾਣਾ ਚਾਹੀਦਾ। ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ, ਕਿਉਂਕਿ ਆਮ ਇਹ ਪਤਾ ਹੀ ਨਹੀਂ, ਜਦੋਂ ਨੱਕ ਦਾ ਮਾਸ ਜਿਹੜਾ ਵਧਿਆ ਹੁੰਦਾ ਬੰਦੇ ਦਾ, ਉਹਨੂੰ ਸਾਹ ਮਿਲਦੀ ਨਹੀਂ, ਆਕਸੀਜਨ ਜਾਂਦੀ ਨਹੀਂ, ਕਿਉਂਕਿ ਇੱਕ ਜਗ੍ਹਾ ਤੋਂ ਹੀ ਜਾਂਦੀ ਆ ਆਕਸੀਜਨ, ਇੱਕ ਨੱਕ ਤੋਂ। ਤਾਂ ਆਕਸੀਜਨ ਜਿਹੜੀ ਆ ਉਹਨੂੰ ਮਿਲਦੀ ਨਹੀਂ, ਜਿਹੜਾ ਹਾਰਟ ਰੇਟ ਵਧੀ ਹੁੰਦੀ ਆ, ਬਾਡੀ ਦੀ ਐਨਰਜੀ ਜਿਹੜੀ ਆ ਪ੍ਰੋਪਰ ਲੱਗੀ ਹੁੰਦੀ ਆ, ਹਨਾ, ਸਰੀਰ ਦੇ ਜਿਹੜੇ ਅੰਗ ਆ ਉਹ ਮਤਲਬ ਮੰਗਦੇ ਆ, ਆਕਸੀਜਨ ਮੰਗਦੇ ਆ, ਆਕਸੀਜਨ ਜਿਹੜੀ ਪਹੁੰਚਦੀ ਨਹੀਂ, ਜਿਹਦੇ ਕਰਕੇ ਜ਼ਿਆਦਾ ਪ੍ਰੋਬਲਮ ਜਿਹੜੀ ਆ ਇਹ ਹੁੰਦੀ ਆ। ਫਿਰ ਬਹੁਤੇ ਲੋਕਾਂ ਦਾ ਸੁਣਨ ਵਿੱਚ ਇਹ ਆਇਆ ਕਿ ਲੋਕੀ ਜਿਵੇਂ ਇੰਜੈਕਸ਼ਨ ਲਵਾ ਲੈਂਦੇ ਆ ਤਾਕਤ ਦੇ, ਟੀਕੇ ਲਵਾ ਲੈਂਦੇ ਆ ਤਾਕਤ ਵਾਲੇ, ਤੇ ਉਹਦੇ ਨਾਲ ਵੀ ਜਿਹੜੀ ਆ ਪ੍ਰੋਬਲਮ ਆਉਂਦੀ ਆ, ਬਲੱਡ ਪ੍ਰੈਸ਼ਰ ਵੱਧਦਾ ਆ। ਥੱਲੇ ਗੁਰਦੁਆਰਾ ਗੋਬਿੰਦ ਧਾਮ ਤੱਕ ਕੋਈ ਪ੍ਰੋਬਲਮ ਨਹੀਂ ਹੈਗੀ, ਪ੍ਰੋਬਲਮ ਉੱਪਰ ਜਾ ਕੇ ਹੁੰਦੀ ਪੌੜੀਆਂ ਦੇ ਕੋਲ, ਜਿੱਥੇ ਕਿ ਆਪਾਂ ਗਲੇਸ਼ੀਅਰ ਕ੍ਰਾਸ ਕਰਦੇ, ਕਿਉਂਕਿ ਉੱਥੇ ਜਾ ਕੇ ਆਕਸੀਜਨ ਘਟਦੀ ਆ। ਉੱਥੇ ਪੱਥਰ ਦੇ ਪਹਾੜ ਨੇ, ਦਰਖਤ ਹੈ ਕੋਈ ਨਹੀਂ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ, ਸੰਗਤ ਨੂੰ ਵੀ ਧਿਆਨ ਰੱਖਣਾ ਚਾਹੀਦਾ। ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਬੇਨਤੀ ਆ ਕਿ ਤੁਸੀਂ ਘੱਟੋ ਘੱਟ ਇੱਕ ਮੁਰਦਾ ਘਰ ਤੇ ਬਣਵਾਓ ਨਾ ਉੱਥੇ। ਜੇ ਕੋਈ ਡੈੱਡ ਬਾਡੀ, ਮਤਲਬ ਬੰਦੇ ਦੀ ਡੈਥ ਹੋ ਜਾਂਦੀ ਆ, ਉਹਦੀ ਜਿਹੜੀ ਬਾਡੀ ਆ ਉਹ ਰੁਲਣੀ ਨਹੀਂ ਚਾਹੀਦੀ, ਠੀਕ ਹੈ ਨਾ। ਅਕਸਰ ਦਰਸ਼ਨਾਂ ਵਾਸਤੇ ਆਇਆ, ਤੁਹਾਡੀ ਜ਼ਿੰਮੇਵਾਰੀ ਆ ਇਸ ਚੀਜ਼ ਦੀ, ਤੁਸੀਂ ਉੱਥੋਂ ਦੇ ਪ੍ਰਬੰਧਕ ਹੋ, ਤੁਸੀਂ ਸਾਰੀਆਂ ਚੀਜ਼ਾਂ ਸਾਰੀਆਂ ਮੈਨੇਜ ਕਰ ਰਹੇ ਹੋ, ਤੇ ਇਹ ਚੀਜ਼ ਜਿਹੜੀ ਆ ਇਹ ਜ਼ਰੂਰੀ ਆ ਤੁਹਾਡੇ ਲਈ ਕਿ ਘੱਟੋ ਘੱਟ ਜਿਹੜੀਆਂ ਡੈੱਡ ਬੋਡੀਆਂ ਆ ਉਹਨਾਂ ਦਾ ਮਤਲਬ ਪ੍ਰੋਪਰ ਜਿਹੜਾ ਆ ਖਿਆਲ ਰੱਖਿਆ ਜਾਵੇ, ਇੱਕ ਮਾਣ ਸਨਮਾਨ ਨਾਲ ਡੈੱਡ ਬੋਡੀਆਂ ਜਿਹੜੀਆਂ ਵਾ ਉਹਨਾਂ ਦੇ ਘਰ ਪਹੁੰਚਦੀਆਂ ਹੋਣ, ਹਨਾ। ਇਹ ਬੇਨਤੀ ਆ ਮੇਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਬਾਕੀ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਆ। ਉੱਤਰਾਖੰਡ ਦਾ ਜਿਹੜਾ ਪ੍ਰਸ਼ਾਸਨ ਆ, ਕਿੰਨਾ ਪੈਸਾ ਜਿਹੜਾ ਆ ਸਟੇਟ ਨੂੰ ਆ ਰਿਹਾ, ਹਨਾ। ਇਹ ਕੁਝ ਨਾ ਕੁਝ ਇਹ ਚੀਜ਼ਾਂ ਦਾ ਖਿਆਲ ਜਿਹੜਾ ਜ਼ਰੂਰ ਰੱਖਣਾ ਚਾਹੀਦਾ। ਮੈਡੀਕਲ ਦੀਆਂ ਫੈਸਿਲਿਟੀਜ਼ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਰਸਤਿਆਂ ਦੇ ਵਿੱਚ, ਰਸਤਿਆਂ 'ਚ ਹੋਣਗੀਆਂ ਤੇ ਇਦਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ ਉਹ ਜਿਹੜੀਆਂ ਨਹੀਂ ਹੋ ਸਕਦੀਆਂ। ਓਕੇ ਜੀ, ਜੇ ਵੀਡੀਓ ਤੁਹਾਨੂੰ ਚੰਗਾ ਲੱਗਾ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਲਦੀ ਮਿਲਦੇ ਹਾਂ ਅਗਲੇ ਵੀਡੀਓ ਲਈ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।